ਤੇ ਆਪਾਂ ਆਹ ਜਗ੍ਹਾ ਤੇ ਗੁਰਦੁਆਰਾ ਸਾਹਿਬ ਸਿੰਘ ਸਭਾ ਪਾਲਨਪੁਰ ਰੁਕੇ ਸੀ। ਆਹ ਹਾਲ 'ਚ ਆਪਾਂ ਰੁਕੇ ਸੀਗੇ ਤੇ ਆਪਣਾ ਫੋਨ ਚਾਰਜ ਲੱਗਾ ਤੇ ਆਹ ਆਪਾਂ ਨੂੰ ਗੱਦਾ ਤੇ ਰਜਾਈ। ਟਾਈਮ ਹੋ ਚੁੱਕਿਆ ਸਵੇਰ ਦਾ 7:30, 7:30 ਦਾ ਤੇ ਆਪਾਂ ਹੁਣ ਫਰੈਸ਼ ਹੋਣ ਚੱਲੇ ਹਾਂ। ਮਿਲਦੇ ਆ ਫਰੈਸ਼ ਹੋ ਕੇ। ਤੇ ਆਪਾਂ ਜੀ ਆਹ ਸਰਾਵਾਂ 'ਚ ਰੁਕੇ ਸੀਗੇ ਜੀ, ਗੁਰਦੁਆਰਾ ਦੀਆਂ ਸਰਾਵਾਂ ਜੀ। ਤੇ ਇੱਧਰ ਆ ਸਾਹਮਣੇ ਗੇਟ ਆ ਜੀ ਤੇ ਇੱਧਰ ਨਾਲ ਹੀ ਜੋੜਾ ਘਰ ਆ ਤੇ ਇੱਧਰ ਆਪਾਂ ਸਾਈਕਲ ਖੜਾਇਆ ਸੀ। ਤੇ ਆਪਾਂ ਉੱਪਰ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਣੇ ਆ ਤੇ ਫਿਰ ਚੱਲਦੇ ਆ ਅੱਗੇ ਨੂੰ, ਚਾਲੇ ਪਾਉਣੇ ਆ ਜੀ। ਤੇ ਆਪਾਂ ਆਹ ਪਿੰਡ ਦੀਆਂ ਗਲੀਆਂ 'ਚ ਨਿਕਲ ਕੇ ਇਸ ਜਗ੍ਹਾ ਤੇ ਆ ਗਏ ਹਾਂ ਜੀ। ਤੇ ਇੱਧਰ ਬਾਜ਼ਾਰ ਆ ਮੇਨ ਤੇ ਥੱਲੇ ਪੁਲ ਜਿਹਾ ਬਣਿਆ ਹੋਇਆ, ਕੋਈ ਨਹਿਰ ਵਗੈਰਾ ਲੱਗਦੀ ਆ ਮੈਨੂੰ। ਜਾ ਕੇ ਵੇਖਦੇ ਹਾਂ, ਮਿਲਦੇ ਹਾਂ ਉੱਥੇ ਜਾ ਕੇ। ਤੇ ਆਪਾਂ ਆ ਗਏ ਜੀ ਬਾਈਪਾਸ ਬ੍ਰਿਜ ਦੇ ਥੱਲੇ ਤੇ ਆਪਾਂ ਕਾਂਗੜੇ ਪਹੁੰਚ ਚੁੱਕੇ ਹਾਂ ਜੀ। ਇੱਧਰ ਉੱਪਰ ਕਾਂਗੜਾ ਤੇ ਪਰਲੇ ਪਾਸੇ ਨੂੰ ਧਰਮਸ਼ਾਲਾ ਨੂੰ ਰੋਡ ਚਲਾ ਜਾਂਦਾ ਜੀ ਤੇ ਆਪਣੇ ਇੱਧਰ ਸੱਜੇ ਪਾਸੇ ਟਾਂਡੇ ਨੂੰ, ਤੇ ਟਾਂਡੇ ਤੋਂ ਆਪਾਂ ਕਾਂਗੜੇ ਪਹੁੰਚ ਗਏ ਹਾਂ ਤੇ ਬਾਈਪਾਸ ਰੋਡ ਹੋ ਕੇ ਆਪਾਂ ਦੌਲਤਪੁਰ ਨੂੰ ਚਲੇ ਜਾਵਾਂਗੇ। ਤਾਂ ਇੱਧਰ ਘਰ ਆ ਤੇ ਆਪਾਂ ਆਹ ਬ੍ਰਿਜ ਤੇ ਚੜ੍ਹ ਜਾਂਗੇ ਜੀ। ਤੇ ਪਾਲਨਪੁਰ ਤੋਂ ਆਪਾਂ ਟਾਂਡੇ ਕਾਂਗੜੇ ਨੂੰ ਆ ਗਏ ਸੀ ਕਿਉਂਕਿ ਉਧਰ ਬਹੁਤ ਬਾਰਿਸ਼ਾਂ ਪੈ ਰਹੀਆਂ ਤੇ ਰੋਡ ਸੇਫ ਨਹੀਂ ਗਾ ਤੇ ਆਪਣੀ ਯਾਤਰਾ ਇੱਥੋਂ ਤੱਕ ਹੀ ਸੀ। ਹਾਂਜੀ, ਤੇ ਆਪਣੀ ਯਾਤਰਾ, ਹਾਂਜੀ, ਚੱਲਦਾ ਹੀ ਆ ਬਾਈਪਾਸ ਜੀ। ਆ ਬਾਈ ਗੱਡੀ ਵਾਲਾ ਪੁੱਛੀ ਜਾਂਦਾ, ਕਹਿੰਦਾ ਰੋਡ ਚੱਲਦਾ? ਮੈਂ ਚੱਲਦਾ ਹੀ ਆ ਬਾਈਪਾਸ ਬਾਈ। ਤੇ ਆਪਾਂ ਵੀ ਇੱਧਰ ਨੂੰ ਜਾਣਾ।
ਤੇ ਯਾਤਰਾ ਆਪਣੀ ਹਿਮਾਚਲ ਦੀ ਥੋੜ੍ਹੀ ਰਹਿ ਗਈ ਆ, ਉਹ ਆਪਾਂ ਜਦੋਂ ਲੇਹ ਲਦਾਖ ਕੀਤਾ ਜਾਂ ਕਸ਼ਮੀਰ ਦਾ ਟ੍ਰਿਪ ਕੀਤਾ, ਜੰਮੂ ਐਂਡ ਕਸ਼ਮੀਰ ਦਾ, ਉਦੋਂ ਕਰ ਲਾਂਗੇ। ਤੇ ਆਪਾਂ ਇੱਧਰ ਨੂੰ ਚੱਲਦੇ ਆਂ। ਘੁੰਮ ਘੁਮਾ ਕੇ ਆਹ ਜਗ੍ਹਾ ਤੇ ਪਹੁੰਚ ਗਏ ਆ। ਤੇ ਆਹ ਬਾਈ ਛੱਲੀਆਂ ਪਾਉਂਦਾ ਪਿਆ। ਆਹ ਲੱਕੜਾਂ ਪਈਆਂ ਬਾਈ ਦੀਆਂ, ਕੱਚੀਆਂ ਛੱਲੀਆਂ, ਉਹ ਭੁੱਜੀਆਂ ਹੋਈਆਂ। ਤੇ ਇੱਧਰ ਬਾਈ ਦਾ ਨਮਕ ਤੇ ਦੂਜਾ ਨਿੰਬੂ ਤਿਆਰ ਪਿਆ। ਤੇ ਉਹ ਸਾਹਮਣੇ ਦੁਕਾਨ ਵੀ ਇੱਕ। ਤੇ ਇਧਰੋਂ ਗੱਡੀਆਂ ਵਾਲੇ ਤੁਰੇ ਆਉਂਦੇ ਆ, ਲੰਮੇ ਰੂਟ। ਤੇ ਆਪਾਂ ਪਿੱਛੋਂ ਟਨਲ ਕ੍ਰਾਸ ਕਰਕੇ ਆਹ ਜਗ੍ਹਾ ਤੇ ਆ ਗਏ ਆ। ਤੇ ਇੱਥੋਂ ਫੋਰ ਲੇਨ ਸੜਕ ਸਟਾਰਟ ਹੋ ਜਾਂਦੀ ਆ। ਤੇ ਇੱਧਰਲੇ ਪਾਸੇ ਉੱਚੇ ਉੱਚੇ ਪਹਾੜ ਤੇ ਪਹਾੜਾਂ ਤੇ ਲੱਗੀਆਂ ਜਾਲੀਆਂ। ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਉਹ ਉੱਥੋਂ ਦੀ ਆਪਾਂ ਥੱਲੇ ਨੂੰ ਡਾਊਨ ਹੀ ਡਾਊਨ ਪੈਣਾ ਆਪਾਂ ਨੂੰ ਹੁਣ ਅੱਗੇ। ਤੇ ਆਪਾਂ ਚੱਲਦੇ ਆਂ, ਤੁਹਾਨੂੰ ਅੱਗੇ ਦਿਖਾਉਣੇ ਆ। ਤੇ ਇੱਧਰ ਆਹ ਨਵੀਆਂ ਟਨਲ ਬਣ ਰਹੀਆਂ ਜੀ। ਆਹ ਨਵੀਂ ਟਨਲ ਹਜੇ ਬੰਦ ਆ, ਜਦੋਂ ਚੱਲੂਗੀ ਫਿਰ ਆਹ ਰਾਹ ਤੇ ਗੱਡੀਆਂ ਦੌੜਿਆ ਕਰਨਗੀਆਂ। ਤੇ ਆਪਾਂ ਆਹ ਜਗ੍ਹਾ ਤੋਂ ਆਏ ਸੀ ਤੇ ਆਪਾਂ ਹੁਣ ਐ ਨੂੰ ਜਾਣਾ ਜੀ। ਤੇ ਆਪਾਂ ਹੁਸ਼ਿਆਰਪੁਰ ਜਾਣ ਵਾਲੇ ਨੂੰ ਹਾਈਵੇ ਤੇ, ਵੱਡੇ ਹਾਈਵੇ ਤੇ, ਜਵਾਲਾਮੁਖੀ ਵਾਲੇ ਵੱਡੇ ਹਾਈਵੇ ਤੇ ਤੁਰੇ ਜਾਂਦੇ ਆ ਜੀ। ਤੇ ਇਹ ਫੋਰ ਲੇਨ ਹਾਈਵੇ ਬਹੁਤ ਹੀ ਸੋਹਣਾ। ਹੋਰ ਜੀ, ਤੇ ਨਵਾਂ ਹਾਈਵੇ ਬਣਿਆ ਹੋਇਆ ਹੈ, ਬਹੁਤ ਹੀ ਸਾਫ਼, ਟੁੱਟੀ ਸੜਕ ਕੋਈ ਵੀ ਨਹੀਂ ਵਿੱਚ ਹੈਗੀ, ਵਧੀਆ ਰੋਡ ਆ, ਸਾਫ਼ ਰੋਡ। ਤੇ ਆਪਾਂ ਅੱਗੇ ਨੂੰ ਵਧਦੇ ਹੋਏ ਚਿੰਤਪੁਰਨੀ ਜਵਾਲਾਮੁਖੀ ਵਾਲੇ ਰੋਡ ਤੇ ਤੁਰੇ ਜਾਂਦੇ ਆ। ਦੌਲਤਪੁਰ ਹੈ ਆਪਣੇ ਸੱਜੇ ਹੱਥ ਦੌਲਤਪੁਰ।
ਚਲਾ ਜਾਂਦਾ। ਅੱਗੇ ਜੀ ਇਸ ਟਾਈਮ ਨਹਾਉਣ ਪਿੰਡ ਤੋਂ 2-3 ਕਿਲੋਮੀਟਰ ਚੱਲ ਕੇ ਆਹ ਅੱਡੇ ਤੇ। ਤੇ ਅੱਜ ਆਪਾਂ ਥੱਕੇ ਥੋੜ੍ਹੇ ਜਿਹੇ ਜ਼ਿਆਦੇ ਆ, ਅੱਗੇ ਜਾਇਆ ਨਹੀਂ ਜਾਣਾ ਤੇ ਰਾਤ ਵੀ ਹੋ ਚੁੱਕੀ ਆ, ਤੇ ਆਪਾਂ ਇੱਥੇ ਵਿਸ਼ਰਾਮ ਕਰਾਂਗੇ ਆਹ ਸ਼ੈਲਟਰ 'ਚ। ਤੇ ਆਹ ਸਾਹਮਣੇ ਤੇ ਇੱਧਰ ਦੁਕਾਨਾਂ ਤੇ ਇੱਧਰ ਪਿੱਛੇ ਵੀ ਦੁਕਾਨਾਂ ਤੇ ਪੂਰਾ ਪਿੰਡ ਵਾਂਗੂ ਮਾਹੌਲ ਆ ਇੱਥੇ ਜੀ। ਤੇ ਕੋਈ ਡਰ ਡੱਪਾ ਨਹੀਂ ਇੱਥੇ, ਜਿੱਦਾਂ ਮਰਜ਼ੀ ਰਹਿ ਸਕਦੇ ਆ। ਲੋਕੀ ਰਾਤ ਨੂੰ ਤੁਰਦੇ ਫਿਰਦੇ ਆ ਇੱਥੇ ਤੇ ਆਪਾਂ ਰਾਤ ਅੱਜ ਇੱਥੇ ਰਹਿਣਾ ਹੈ। ਤੇ ਆਪਾਂ ਅੱਡੇ 'ਚੋਂ ਚੱਲ ਕੇ ਇਹ ਜਗ੍ਹਾ ਤੇ ਪਹੁੰਚ ਗਏ ਆ। ਆਪਾਂ ਚੱਲਦੇ ਪਏ ਆ ਹੁਸ਼ਿਆਰਪੁਰ ਵੱਲ ਨੂੰ ਤੇ ਪੰਜਾਬ ਵਾਪਸੀ ਹੁੰਦੀ ਪਈ ਆਪਣੀ। ਤੇ ਸੜਕ ਬਹੁਤ ਸਾਫ਼ ਆ ਤੇ ਅੱਗੇ ਵੀ ਇਦਾਂ ਹੀ ਹੋਵੇ। ਚੱਲ ਕੇ ਆ ਗਏ ਆਪਾਂ ਅੰਕਲ ਕੋਲੇ। ਇੱਥੇ ਰੁਕੇ ਆਪਾਂ, 10 ਮਿੰਟ ਆਰਾਮ ਕਰਾਂਗੇ ਤੇ ਆਪਾਂ ਇੱਧਰ ਅੱਗੇ ਚਿੰਤਪੁਰਨੀ ਨੂੰ ਜਾਵਾਂਗੇ। ਤੇ ਆਪਾਂ ਆ ਗਏ ਜੀ ਮਾਂ ਚਿੰਤਪੁਰਨੀ। ਤੇ ਆਪਾਂ ਇੱਧਰ ਮਾਤਾ ਦੇ ਦਰਸ਼ਨ ਕਰਦੇ ਹਾਂ। ਤੇ ਆਪਾਂ ਪਹੁੰਚ ਗਏ ਜੀ ਆਹ ਸਥਾਨ ਤੇ ਜੀ। ਤੇ ਆਹ ਰੇਨ ਸ਼ੈਲਟਰ ਬਣੇ ਹੋਏ ਆ ਮਾਤਾ ਚਿੰਤਪੁਰਨੀ ਮੰਦਿਰ ਦੇ। ਤੇ ਆਪਾਂ ਇੱਧਰ ਥੱਲੇ ਨੂੰ ਡਾਊਨ ਹੀ ਡਾਊਨ ਚੱਲੀ ਜਾਂਦਾ ਤੇ ਇੱਧਰੋਂ ਆਪਾਂ ਆਏ ਸੀਗੇ ਜੀ। ਤੇ ਆਪਣੇ ਸਾਹਮਣੇ ਆਹ ਸ਼ੈਲਟਰ ਬਣੇ ਹੋਏ ਆ, ਰੇਨ ਸ਼ੈਲਟਰ। ਤੇ ਆਪਾਂ ਅੱਗੇ ਨੂੰ ਜਾਣਾ ਤੇ ਆਪਾਂ 2 ਮਿੰਟ 3 ਮਿੰਟ ਇੱਥੇ ਰੁਕਾਂਗੇ। ਤੇ ਆਪਾਂ ਪਹੁੰਚ ਗਏ ਆ ਮੰਦਿਰ 'ਚ ਜੀ, ਤੇ ਇੱਥੇ ਆਪਾਂ ਅੱਜ ਦਾ ਸਟੇ ਕਰਾਂਗੇ। ਉਹ ਸਾਹਮਣੇ ਰੇਨ ਸ਼ਟਰ, ਉੱਥੇ ਵੀ ਆਪਾਂ ਰੁਕ ਸਕਦੇ ਹਾਂ, ਪਰ ਆਪਾਂ ਨੂੰ ਇਜਾਜ਼ਤ ਮਿਲ ਗਈ, ਆਪਾਂ ਮੰਦਿਰ 'ਚ ਰੁਕਾਂਗੇ। ਤੇ ਇੱਧਰ ਆ ਸਾਰਾ ਮੰਦਿਰ ਆ ਜੀ, ਤੇ ਉਹ ਸਾਹਮਣੇ ਲੰਗਰ ਲੱਗਾ ਜੀ, ਤੇ ਆਪਾਂ ਆਹ ਜਗ੍ਹਾ ਤੇ ਬੈਠੇ ਹਾਂ ਜੀ।